की भाई पाणे कान सदा Субтитры создавал DimaTorzok पे सलमान करना जी बच्चे बच्चे डिपी साहिबु पिछेट में चकर मारियो कहिड़ी <laughs> जॻह ਸਾਈਡ ਤੋਂ ਵਾਇਗਰੂ ਜੀ ਸਾਈਡ ਤੋਂ ਸਾਈਡ ਤੇ ਕਾਲਾ ਜਿਹੜਾ ਉੱਥੇ ਆ ਗਿਆ ਤੇਰੇ ਪਿੱਛੇ ਆ ਜਾ ਮਾੜਾ ਜੀ ਪੀਸਿਆ ਵੇਖ ਤੇ ਵਾਇਗਰੂ ਜੀ ਸਾਈਡ ਤੋਂ ਮੜਾ ਜੀ ਚਲੋ ਜੀ ਬੋਲੀ ਬੋਲੀ ਕੋਈ ਬੰਦ ਪਾਜੀ ਆ ਸਾਈਡ ਤੇ ਮਾਰੀ ਚਲੋ ਚਲੋ ਯਾਰ ਸਿਰ ਜਲ ਤੋਪਾ ਮਾਰਿਆ ਕਦੋਂ ਮਿਲਣਾ ਕਦੋਂ ਮਿਲਣਾ ਇੱਧਰ ਨਾਓ ਇੱਧਰ ਸਰ ਇੱਧਰ ਸਰ ਪ੍ਰਸਤੁਤ ਯਾਰ ਮਾਈਕ ਨੂੰ ਨੀਚੇ ਕਰੋ ਅੱਜ ਸਰਬਤ ਦੇ ਪ੍ਰਗਟਾਵੇ ਆ ਰਹੀ ਹੈ ਤੁਹਾਡੇ ਵੱਲੋਂ ਅੱਜ ਦਾ ਦਿਨ ਬੜਾ ਇਤਿਹਾਸਿਕ ਦਿਨ ਹੈ ਖਾਲਸਾ ਸਾਜਨਾ ਦਿਵਸ ਹੈ 13 April 1699 ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖਾਲਸੇ ਦੀ ਸਜਨਾ ਕੀਤੀ ਸੀ ਅੱਜ ਪੂਰੀ ਦੁਨੀਆ ਦੇ ਵਿੱਚ ਲੋਕੀ ਜਿਹੜੇ ਨਤਮਸਤਕ ਹੋ ਰਹੇ ਨੇ ਅੱਜ ਦੇ ਦਿਨ 13 April 1919 ਨੂੰ ਜਲਿਆਂ ਵਾਲੇ ਬਾਗ ਦੇ ਵਿੱਚ ਬਹੁਤ ਵੱਡਾ ਇੱਕ ਸ਼ਹੀਦੀ ਜਿਹੜਾ ਸਾਕਾ ਹੋਇਆ ਸੀ ਹਜ਼ਾਰਾਂ ਦੀ ਗਿਣਤੀ ਚ ਲੋਕ ਉੱਥੇ ਉਹਨਾਂ ਨੇ ਸ਼ਹਾਦਤ ਦਿੱਤੀ ਸੋ ਅੱਜ ਗੁਰਦੁਆਰਾ ਦੁਖਨਿਮਾਨ ਸਾਹਿਬ ਵਿਖੇ ਪਰਿਵਾਰ ਸਮੇਤ ਆਏ ਆਂ ਪੰਜਾਬ ਦੇ ਭਲੇ ਦੀ ਪੰਜਾਬ ਦੀ ਸੁਖ ਸ਼ਾਂਤੀ ਦੀ ਸਰ ਦੁਨੀਆਂ ਦੇ ਸਰਵੱਤ ਦੇ ਭਲੇ ਦੀ ਅਰਦਾਸ ਕੀਤੀ ਹੈ ਪੰਜਾਬ ਤਰੱਕੀਆਂ ਕਰੇ ਔਰ ਜਿਹੜਾ ਜਿਹੜੀ ਜ਼ਿੰਮੇਵਾਰੀ ਸਾਨੂੰ ਬਖਸ਼ੀ ਹੈ ਪ੍ਰਮਾਤਮਾ ਨੇ ਉਹ ਨੂੰ ਨਿਭਾਉਣ ਦਾ ਬਲ ਬਖਸ਼ੇ ਸਮੱਤ ਬਖਸ਼ੇ ਹੈ ਨਾ ਜੇ ਕਿਤੇ ਸਾਡੇ ਤੋਂ ਕੋਈ ਗੁਸਤਾਖੀ ਜਾਂ ਕਮੀ ਰਹਿੰਦੀ ਹੋਵੇ ਪ੍ਰਮਾਤਮਾ ਆਪ ਸਾਈ ਹੋਵੇ ਸਾਡੇ ਨਾਲ ਇਰਦਾਸ ਸੱਚ ਕਰਨ ਲਈ ਮਾਤਾ ਜੀ ਮਾਤਾ ਜੀ ਅੱਜ ਖਾਲਸਾ ਸਾਹਿਬ ਨੂੰ ਦਿਵਸ ਹੈ ਕੋਈ ਖਾਸ ਕੋਈ ਤੋਹਫਾ ਪੰਜਾਬੀਆਂ ਦੇ ਲਈ ਕੁਝ ਦੇਣਾ ਚਾਹੁੰਦੇ ਹਾਂ ਕਿੰਨਾ ਵੱਡਾ ਦਿਹਾੜਾ ਹੈ ਦੇਖੋ ਇੱਥੋਂ ਤਾਂ ਲੋਕ ਮੰਗਣ ਆਉਂਦੇ ਨੇ ਜੀ ਮੈਂ ਕੌਣਾ ਦੇਣ ਵਾਲਾ ਹਾਂ ਇੱਥੇ ਤਾਂ ਲੋਕ ਮੰਗਣ ਆਉਂਦੇ ਪਰ ਹਾਂ ਇੱਕ ਮੇਰੇ ਦਿਮਾਗ 'ਚ ਆਇਆ ਮੈਂ ਭਾਈ ਸਾਹਿਬ ਨਾਲ ਗੱਲ ਵੀ ਕੀਤੀ ਹੈ ਜੀ ਜੀ ਜਿਹੜਾ ਨਿਸ਼ਾਨ ਸਾਹਿਬ ਹੈ ਜਿਵੇਂ ਇੱਥੇ ਜਦੋਂ ਚੜਾਇਆ ਜਾਂਦਾ ਚੋਲਾ ਸਾਹਿਬ ਤਾ ਕੁਛ ਕਟਨਾਵਾਂ ਪਿਛਲੇ ਦਿਨਾਂ ਚ ਹੋਈਆਂ ਨੇ ਕਿ ਉਹ ਤਾਰ ਟੁੱਟ ਗਈ ਜਾਂ ਕੋਈ ਟੈਕਨੀਕਲ ਰੀਜ਼ਨ ਕਰਕੇ ਉਹ ਥੱਲੇ ਡਿੱਗ ਪੇ ਮੋਤਾ ਨਹੀਂ ਹੋ ਜਾਂਦਾ ਜੀ ਬਿਲਕੁਲ ਪਿੱਛੇ ਹੋਇਆ ਅੱਜ ਕੱਲ ਹਾਈਡਰੌਲਿਕ ਮਸ਼ੀਨਾ ਆ ਗਈਆਂ ਸੋ ਮੈਂ ਭਾਈ ਸਾਹਿਬ ਨੂੰ ਪੁੱਛਿਆ ਇੰਜੀਨੀਅਰਾਂ ਨਾਲ ਗੱਲ ਕਰ ਰਿਹਾ ਤੇ ਉਹਨਾਂ ਨੇ ਮੈਨੂੰ ਦੱਸਿਆ ਕਿ 150 ਫੁੱਟ ਉਚਾਈ ਹੈ ਤੇ 150 ਫੁੱਟ ਦੀਆਂ ਹਾਈਡਰੌਲਿਕ ਮਸ਼ੀਨਾ ਹੈਗੀਆਂ ਤਾਂ ਕਿ ਸੇਫਟੀ ਵੀ ਰਵੇ ਤੇ ਨਾਲ ਨਾਲ ਜਦੋਂ ਮਰਜ਼ੀ ਉਹ ਝੋਲਾ ਸਾਹਿਬ ਨੂੰ ਬਦਲਣਾ ਹੋਵੇ ਬਲਕਿ ਉਹ ਤਾਰ ਟੁੱਟਣ ਦਾ ਜਾਂ ਕਿਸੇ ਦੀ ਮਤਲਬ ਜਾਨ ਚਲੇ ਜਾਣ ਦਾ ਖਤਰਾ ਜਿਹੜਾ ਉਹ ਨਾ ਰਹੇ ਮਾਨ ਸਾਹਿਬ ਸੁਖਵੀਰ ਬਾਦਲ ਜੀ ਨੂੰ ਖੇਰ ਪ੍ਰਧਾਨ ਨੂੰ ਆਇਆ ਗਿਆ ਮੈਂ ਇਸ ਜਗ੍ਹਾ ਤੇ ਖੜੇ ਹੋ ਕੇ ਕੋਈ ਰਾਜਨੀਤਿਕ ਗੱਲ ਨਹੀਂ ਕਰਾਂ ਥੈਂਕ ਯੂ ਸਰ ਥੈਂਕ ਯੂ